ਅਗਲੀ ਗੱਲ ਵੱਲ ਚੱਲੀਏ ਤੇ ਉਹ ਹੈਗੀ ਆ ਫਰੀਡਮ ਹਾਊਸ ਦੀ। ਯੂ ਐਸ ਏ ਦੇ ਵਿੱਚ ਫਰੀਡਮ ਹਾਊਸ ਇੱਕ ਇਦਾਂ ਦੀ ਆਰਗੇਨਾਈਜੇਸ਼ਨ ਆ ਜਿਹੜੀ ਉੱਨੀ ਸੌ ਇਕਤਾਲੀ ਦੇ ਵਿੱਚ ਬਣਾਈ ਗਈ ਸੀ। ਇਹ ਪਾਲਿਸੀ ਮੇਕਰਸ ਨੂੰ ਰੈਲੀ ਕਰਦੀ ਆ, ਅਮਰੀਕਨ ਪਬਲਿਕ ਨੂੰ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਜੋ ਕੁਝ ਵਾਪਰ ਰਿਹਾ ਆ ਉਹ ਦੱਸਿਆ ਜਾ ਸਕੇ, ਕਿਹੜੇ-ਕਿਹੜੇ ਮੁਲਕ ਆਪਣੇ ਬਸ਼ਿੰਦਿਆਂ ਦੇ ਨਾਲ ਜਾਂ ਉੱਥੇ ਦੇ ਜਿਹੜੇ ਮੁਲਕ ਛੱਡ ਕੇ ਹੋਰ ਮੁਲਕਾਂ 'ਚ ਵਸ ਗਏ ਆ ਉਹਨਾਂ ਦੇ ਨਾਲ ਧੱਕਾ ਕਰਦੇ ਆ।
ਜੀ।
ਸੋ ਇਹ ਹਰ ਸਾਲ ਆਪਣੀ ਰਿਪੋਰਟ ਪੇਸ਼ ਕਰਦੇ ਆ। ਉੱਨੀ ਸੌ ਇਕਤਾਲੀ ਦੇ ਵਿੱਚ ਨਾਜ਼ੀ ਜਰਮਨੀ ਨੂੰ ਫਾਈਟ ਕਰਨ ਦੇ ਲਈ ਇਹ ਸ਼ੁਰੂਆਤ ਹੋਈ ਸੀ। ਇਹਦੇ ਮੈਂਬਰ ਬਹੁਤ ਹੁੰਦੇ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਵਿੱਚ ਜੋ ਡਿਸਾਈਡ ਕੀਤਾ ਜਾਂਦਾ ਉਹਦੇ 'ਚ ਸੀ ਆਈ ਏ ਦੇ ਹੈੱਡ, ਐਫ ਬੀ ਆਈ ਦੇ ਹੈੱਡ, ਇੱਦਾਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆ ਉਹ ਹੁੰਦੀਆਂ। ਸੋ ਨੋ ਮੈਟਰ ਅਮਰੀਕਾ ਦੇ ਵਿੱਚ ਚਾਹੇ ਜਿਹੜਾ ਮਰਜ਼ੀ ਰਾਸ਼ਟਰਪਤੀ ਬਦਲ ਜਾਏ, ਪਰ ਜਿਹੜੀ ਇਹ ਆਰਗੇਨਾਈਜੇਸ਼ਨ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ ਉਹ ਜਿਹੜਾ ਆ ਉਹ ਦੱਸਿਆ ਜਾਂਦਾ ਹੈਗਾ ਬਾਕੀ ਗੌਰਮੈਂਟ ਦੀ ਪਾਲਿਸੀ ਮੇਕ ਕਰਨ ਦੇ ਲਈ। ਸੋ ਦੋ ਹਜ਼ਾਰ ਚੌਵੀ ਦੀ ਨਵੀਂ ਰਿਪੋਰਟ ਪੇਸ਼ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਐਕਸਪਰਟ ਵਿਟਨੈਸ ਦੇ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਆ ਜਾਂ ਜਿਹੜਾ ਪਾਰਟੀਸਪੈਂਟ ਸੀ ਉਹ ਗੱਲਬਾਤ ਕਰਾਵਾਂਗੇ।
ਜੀ।
ਇਹ ਹਜੇ ਦੋ ਦਿਨ ਪਹਿਲਾਂ ਦੀ ਇਹ ਰਿਪੋਰਟ ਆ। ਸੋ ਫਰੀਡਮ ਹਾਊਸ ਨੇ ਜਿਹੜੀ ਨਵੀਂ ਰਿਪੋਰਟ ਪੇਸ਼ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਆ ਵੀ ਪੂਰੀ ਦੁਨੀਆ ਦੇ ਵਿੱਚ ਪਚਵੰਜਾ ਗਵਰਨਮੈਂਟ ਇੱਦਾਂ ਦੀਆਂ ਹੈਗੀਆਂ ਆ ਜਿਹੜੀਆਂ ਕਿਸੇ ਤਰ੍ਹਾਂ ਦੀ ਵੀ ਉੱਥੇ ਆਜ਼ਾਦੀ ਦੀ ਗੱਲ ਚੱਲਦੀ ਆ ਉਸ ਨੂੰ ਦੱਬਣ ਦੀ ਕੋਸ਼ਿਸ਼ ਕਰਦੀਆਂ, ਚਾਹੇ ਉਹ ਪੋਲੀਟੀਕਲ ਓਪੋਨੈਂਟ ਹੋਣ, ਚਾਹੇ ਕਿਸੇ ਦੇ ਵਿਊ ਪੁਆਇੰਟ ਡਿਫਰੈਂਟ ਹੋਣ।
ਜੀ ਜੀ।
ਇਹਨਾਂ ਦੇ ਵਿੱਚੋਂ ਇੰਡੀਆ ਵੀ ਬਿਲਕੁਲ ਇਸ ਵਾਰੀ ਉੱਪਰਲੇ ਨੰਬਰ ਦੇ ਵਿੱਚ ਆਇਆ ਹੈਗਾ। ਸੋ ਇਹ ਜਿਹੜੀਆਂ ਤਾਨਾਸ਼ਾਹ ਗਵਰਨਮੈਂਟ ਹੁੰਦੀਆਂ ਫਰੀਡਮ ਹਾਊਸ ਦੇ ਮੁਤਾਬਕ ਉਹ ਲੋਕਾਂ ਨੂੰ ਕਿਸ ਤਰ੍ਹਾਂ ਮੂਵ ਕਰਦੇ ਹੈਗੇ ਆ, ਉਹਨੂੰ ਰੋਕਦੇ ਆ, ਉਹਨਾਂ ਦੀ ਸਿਟੀਜ਼ਨਸ਼ਿਪ ਰਿਵੋਕ ਕਰਦੇ ਹੈਗੇ ਆ, ਡਾਕੂਮੈਂਟ ਕੰਟਰੋਲ ਕਰਦੇ ਆ, ਕਿਸੇ ਤਰ੍ਹਾਂ ਦੀ ਜਿਹੜੀ ਕਾਉਂਸਲਰ ਸਰਵਿਸਿਜ਼ ਆ ਉਹਨੂੰ ਵੀ ਜਿਹੜਾ ਡਿਨਾਈ ਕਰਦੇ ਹੈਗੇ ਆ। ਯੂਜ਼ਲੀ ਕਹਿੰਦੇ ਇਹ ਵਿਜ਼ੀਬਲ ਨਹੀਂ ਹੁੰਦਾ ਹੈਗਾ ਕਿਉਂਕਿ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ, ਪਰ ਜਿਹੜੇ ਲੋਕ ਬੋਲਦੇ ਹੈਗੇ ਆ ਜਾਂ ਪੱਤਰਕਾਰ ਹੈਗੇ ਆ ਜਾਂ ਕੋਈ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਦੱਬਿਆ ਜਾਂਦਾ ਆ ਉਹ ਸਾਰਾ ਕੁਝ ਕੁਝ ਲੋਕਾਂ ਤੱਕ ਹੀ ਸੀਮਿਤ ਹੁੰਦਾ ਹੈ।
ਜੀ ਜੀ।
ਤਾਂ ਸੋ ਜਿਹੜੀ ਫਰੀਡਮ ਹਾਊਸ ਆ ਇਹ ਬਹੁਤ ਵੱਡੀ ਰਿਸਰਚ ਕਰਕੇ ਹਰ ਸਾਲ ਆਪਣੀ ਰਿਪੋਰਟ ਜਿਹੜੀ ਤਿਆਰ ਕਰਦੇ ਹੈਗੇ ਆ। ਇਸ ਸਾਲ ਵੀ ਇਹਨਾਂ ਨੇ ਬਿਲਕੁਲ ਰਿਪੋਰਟ ਤਿਆਰ ਕੀਤੀ ਆ। ਕਹਿੰਦੇ ਚਾਹੇ ਜਿਹੜੇ ਬਾਰਡਰ ਸੀਲ ਆ, ਕੋਲਡ ਵਾਰ ਵੀ ਹੈਗਾ ਚੱਲ ਰਿਹਾ, ਪਰ ਪਚਵੰਜਾ ਦੇ ਕਰੀਬ ਦੁਨੀਆ ਦੀਆਂ ਜਿਹੜੀਆਂ ਸਰਕਾਰਾਂ ਆ ਉੱਥੇ ਆਪਣੇ ਵਸਿੰਦਿਆਂ ਦੇ ਨਾਲ ਉਹ ਸਰਕਾਰਾਂ ਧੱਕਾ ਕਰ ਰਹੀਆਂ ਹੈਗੀਆਂ।
ਜੀ।
ਹਾਂਗਕਾਂਗ ਵਰਗੇ ਵੀ ਮੁਲਕ ਇਹਦੇ ਵਿੱਚ ਆਏ ਹੈਗੇ ਆ। ਸੋ ਮੇਨ ਜਿਹੜੇ ਮੁਲਕ ਆ ਉਹ ਉਹਨਾਂ ਦੇ ਵਿੱਚ ਨਿਕਾਰਾਗੁਆ ਆ, ਰਵਾਂਡਾ ਆ, ਈਜਿਪਟ ਆਇਆ, ਸਾਊਦੀ ਅਰੇਬੀਆ ਆ, ਬੈਲਾਰੂਸ ਤੇ ਇੰਡੀਆ। ਇੰਡੀਆ ਕਿਉਂ ਆਇਆ? ਇੰਡੀਆ ਦੇ ਵਿੱਚ ਕਹਿੰਦੇ ਵੀ ਇੰਡੀਅਨ ਓਰੀਜਨ ਅਕੈਡਮਿਕਸ ਜਿਹੜੇ ਇੰਡੀਆ ਦੇ ਅਕੈਡਮੀਸ਼ੀਅਨ ਹੈਗੇ ਆ ਜਾਂ ਜਿਹੜੇ ਜਰਨਲਿਸਟ ਹੈਗੇ ਆ, ਕ੍ਰਿਟਿਕ ਹੈਗੇ ਗਵਰਨਮੈਂਟ ਦੇ, ਉਹਨਾਂ ਦੀਆਂ ਓ ਸੀ ਆਈ ਕਾਰਡਸ ਰਿਵੋਕ ਕੀਤੇ ਗਏ ਹੈਗੇ ਆ, ਉਹਨਾਂ ਦੇ ਉੱਤੇ ਰੀਸਟ੍ਰਿਕਸ਼ਨਸ ਲਾਈਆਂ ਗਈਆਂ, ਜੇਲ੍ਹ ਦੇ ਵਿੱਚ ਸਿੱਟਿਆ ਗਿਆ ਹੈਗਾ ਉਹਨਾਂ ਨੂੰ।
ਜੀ।
ਉਹਨਾਂ 'ਚ ਜਰਨਲਿਸਟ ਵੀ ਆਉਂਦੇ, ਹਿਊਮਨ ਰਾਈਟਸ ਡਿਫੈਂਡੈਂਟਸ ਵੀ ਆਉਂਦੇ ਹੈਗੇ ਆ। ਜੰਮੂ ਕਸ਼ਮੀਰ 'ਚ ਵੀ ਇਹ ਕੁਝ ਵਾਪਰਿਆ ਹੈਗਾ। ਤੁਸੀਂ ਦੇਖਿਆ ਹੋਣਾ ਸਵੇਰੇ ਪ੍ਰਵੀਨ ਸ਼ਰਮਾ ਤੇ ਮਿੰਟੂ ਗੁਰਸੂਰੀਆ ਨੇ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਮਲਵਿੰਦਰ ਮਾਲੀ ਹੁਣੀ ਜਿਹੜੇ ਗਵਰਨਮੈਂਟ ਦੇ ਕ੍ਰਿਟਿਕ ਆ, ਉਹਨਾਂ ਨੂੰ ਝੂਠਾ ਕੇਸ ਪਾ ਕੇ ਅੰਦਰ ਜਿਹੜਾ ਸਿੱਟ ਦਿੱਤਾ ਗਿਆ ਹੈਗਾ।
ਜੀ ਜੀ।
ਕਹਿੰਦੇ ਇੰਡੀਅਨ ਐਡਮਿਨਿਸਟਰਡ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਧੱਕੇ ਨਾਲ ਕਿਹਾ ਜਾਂਦਾ ਵੀ ਆਪਣੇ ਪਾਸਪੋਰਟ ਸਾਡੇ ਕੋਲ ਜਮ੍ਹਾਂ ਕਰਾ ਦਿਓ, ਜਾਂ ਧੱਕੇ ਦੇ ਨਾਲ ਉਹਨਾਂ ਦੇ ਫੜ ਲਏ ਜਾਂਦੇ, ਚਾਹੇ ਉਹ ਜਰਨਲਿਸਟ ਆ, ਚਾਹੇ ਉਹ ਅਕੈਡਮਿਕਸ ਹੈਗੇ ਆ, ਲਾਇਰਸ ਆ, ਐਕਟਿਵਿਸਟ ਹੈਗੇ ਆ। ਇਹ ਕਸ਼ਮੀਰ ਦੀ ਗੱਲ ਆ। ਕਸ਼ਮੀਰ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਜਿਹੜੇ ਸਟੇਟਾਂ ਦੇ ਵਿੱਚ ਲੋਕ ਆ, ਉਹਨਾਂ ਦੇ ਉੱਤੇ ਵੀ ਧੱਕਾ ਕੀਤਾ ਜਾਂਦਾ। ਇਸੇ ਤਰ੍ਹਾਂ ਇੱਕ ਨਿਤਾਸ਼ਾ ਕੌਲ ਬ੍ਰਿਟਿਸ਼ ਇੰਡੀਅਨ ਅਕੈਡਮਿਕਸ ਹੈਗੇ ਆ, ਕਸ਼ਮੀਰ ਓਰੀਜਨ ਦੇ ਪ੍ਰੋਫੈਸਰ ਹੈਗੇ ਯੂਨੀਵਰਸਿਟੀ ਆਫ ਵੈਸਟਮਿਨਸਟਰ ਦੇ ਵਿੱਚ, ਉਹਨਾਂ ਦੀ ਜਿਹੜੀ ਐਂਟਰੀ ਆ ਉਹ ਰੋਕੀ ਗਈ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ। ਹੂੰ।
ਤੇ ਇਸੇ ਤਰ੍ਹਾਂ ਇੱਕ ਸਿੱਖ ਨੌਜਵਾਨ ਅੰਗਦ ਸਿੰਘ ਨੂੰ ਵੀ ਤੁਹਾਨੂੰ ਪਤਾ ਹੀ ਆ ਵੀ ਉਹ ਰੋਕਿਆ ਗਿਆ ਸੀ ਤੇ ਵਾਪਸ ਉੱਥੋਂ ਜਿਹੜਾ ਆ ਇੰਡੀਆ ਤੋਂ ਭੇਜ ਦਿੱਤਾ ਗਿਆ ਸੀ।
ਭੇਜ
ਕਹਿੰਦੇ ਪਈ ਬਾਰ-ਬਾਰ ਜਿਹੜੇ ਈਵਨ ਜਿਹੜੇ ਪੁਲਿਟਜ਼ਰ ਪ੍ਰਾਈਜ਼ ਵਿਨਰਸ ਹੈਗੇ ਆ ਜਰਨਲਿਸਟ, ਉਹਨਾਂ ਨੂੰ ਵੀ ਭਾਰਤ ਦੀਆਂ ਸਿਕਿਉਰਿਟੀ ਸਰਵਿਸਿਜ਼ ਵੱਲੋਂ ਹਰਾਸ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਰਿਪੋਰਟ ਆ, ਮੈਂ ਤੁਹਾਨੂੰ ਦੱਸਿਆ ਵੀ ਵੱਖ-ਵੱਖ ਮੁਲਕਾਂ ਦੀ ਆ, ਪਚਵੰਜਾ ਮੁਲਕ ਆ, ਜਿਨ੍ਹਾਂ ਚੋਂ ਛੇ ਮੇਨ ਮੁਲਕ ਉਹਨੇ ਦੱਸੇ ਹੈਗੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਧੱਕਾ ਹੁੰਦਾ ਹੈ, ਉਹਨਾਂ ਦੇ ਵਿੱਚ ਭਾਰਤ ਵੀ ਆ, ਕਿਉਂਕਿ ਆਪਣਾ ਕਿਤੇ ਨਾ ਕਿਤੇ ਰਿਲੇਸ਼ਨ ਹੈਗਾ।
ਜੀ।
ਸੋ ਇਸ ਕਰਕੇ ਆਪਾਂ ਇੰਡੀਆ ਨੂੰ ਜਿਹੜਾ ਡਿਸਕਸ ਕਰ ਰਹੇ ਹੈਗੇ ਆ, ਆਪਣੇ ਲੋਕਾਂ ਨਾਲ ਵੀ ਕੀ ਵਾਪਰਦਾ ਹੈਗਾ, ਤਾਂ ਕਰਕੇ ਉਹ ਇੰਡੀਆ ਦੇ ਵਿੱਚ ਕੀ ਕੀ ਹੋ ਰਿਹਾ ਉਹ ਮੈਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਰਿਹਾ ਹੈਗਾ। ਕਹਿੰਦੇ ਪਈ ਜਿਹੜੇ ਕੁਛ ਇੰਡੀਅਨਸ ਸਟੱਡੀਇੰਗ ਅਬਰੋਡ ਬਾਹਰ ਰਹਿੰਦੇ ਆ, ਉਹਨਾਂ ਦੇ ਵੀ ਪਾਸਪੋਰਟ ਸਸਪੈਂਡ ਕੀਤੇ ਜਾਂਦੇ ਆ, ਉਹਨਾਂ ਦਾ ਪੋਸੀਬਲ ਐਗਜ਼ਿਟ ਬੈਨ ਲਾਇਆ ਜਾਂਦਾ ਹੈਗਾ ਪਈ ਉਹ ਮੁਲਕ ਦੇ ਜਿਹੜੇ ਉਲਟ ਆ ਉਹ ਨਾ ਬੋਲਣ।
ਜੀ।
ਇਹ ਸ਼ਰੇਆਮ ਜਿਹੜਾ ਧੱਕਾ ਹੋ ਰਿਹਾ ਹੈਗਾ। ਸੋ ਇਹ ਜਿਹੜਾ ਧੱਕਾ ਹੋ ਰਿਹਾ, ਇਹ ਇਹ ਨਹੀਂ ਵੀ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ।
ਹੂੰ ਹੂੰ
ਬਹੁਤ ਸਾਰੇ ਜਿਹੜੇ ਜਿਹੜੇ Radio ਸਟੇਸ਼ਨਸ ਆ, ਟੀਵੀ ਸਟੇਸ਼ਨਸ ਆ, ਉਹਨਾਂ ਨੂੰ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਜਾਂਦਾ, ਉਹਨਾਂ ਦੇ YouTube, Facebook page ਜਿਹੜੇ ਆ ਉਹ ਬੈਨ ਕਰ ਦਿੱਤੇ ਜਾਂਦੇ ਹੈਗੇ ਆ। ਹਾਲਾਂਕਿ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਵਾਇਲੈਂਸ ਵਾਲੀ ਜਿਹੜੀ ਮੂਵਮੈਂਟ ਜਾਂ ਉਸ ਨੂੰ ਪ੍ਰਮੋਟ ਨਹੀਂ ਕਰਦੇ, ਉਸ ਨੂੰ ਡਿਸਕਸ ਨਹੀਂ ਕਰਦੇ, ਸਿਰਫ ਜਿਹੜਾ ਗਵਰਨਮੈਂਟ ਨੂੰ ਕ੍ਰਿਟੀਸਾਈਜ਼ ਕਰਦੇ ਵੀ ਭਾਈ ਇੱਥੇ ਇੱਥੇ ਜਿਹੜਾ ਤੁਹਾਡਾ ਧੱਕਾ ਆ ਉਹ ਸ਼ਰੇਆਮ ਹੋ ਰਿਹਾ ਹੈਗਾ। ਸੋ ਇਸ ਰਿਪੋਰਟ ਦੇ ਵਿੱਚ ਇੰਡੀਆ ਨੂੰ ਕਾਫੀ ਐਕਸਪੋਜ਼ ਕੀਤਾ ਗਿਆ ਆ।
ਟੋਟਲ ਪਚਵੰਜਾ ਮੁਲਕ ਆ ਜਿੱਥੇ ਤਾਨਾਸ਼ਾਹਾਂ ਤਾਨਾਸ਼ਾਹੀ ਲੋਕਾਂ ਦਾ ਰਾਜ ਆ, ਤੇ ਉਹਨਾਂ ਨੇ ਇੰਡੀਆ ਨੂੰ ਵੀ ਇਹ ਇਸ ਵੱਲ ਹੀ ਦੇਖਿਆ ਹੈਗਾ। ਸੋ ਇਹਦੇ ਸੰਬੰਧ ਦੇ ਵਿੱਚ ਆਉਣ ਵਾਲੇ ਸਮੇਂ 'ਚ ਜ਼ਰੂਰ ਆਪਾਂ ਇੱਕ ਬਹੁਤ ਹੀ ਪ੍ਰੋਮੀਨੈਂਟ ਫਰੀਡਮ ਕਾਕਸ ਦੇ ਵਿੱਚ ਜਿਹੜੇ ਹਾਜ਼ਰ ਸੀ ਉਸ ਟਾਈਮ ਜਦੋਂ ਇਹ ਪੂਰੀ ਰਿਪੋਰਟ ਸਾਂਝੀ ਕੀਤੀ ਗਈ ਆ, ਉਹਨਾਂ ਦੇ ਨਾਲ ਆਪਾਂ ਇੰਟਰਵਿਊ ਵੀ ਕਰਾਂਗੇ ਤੇ ਉਹ ਪੂਰਾ ਡਿਟੇਲ ਦੇ ਵਿੱਚ ਦੱਸਣਗੇ ਵੀ ਕੀ ਕੁਝ ਇਹਦੇ ਵਿੱਚ ਵਾਪਰਿਆ। ਜਦੋਂ ਕਿ ਇਹ ਜਿਹੜੀ ਰਿਪੋਰਟ ਆ ਜਦੋਂ ਤਿਆਰ ਕੀਤੀ ਜਾਂਦੀ ਆ, ਉੱਥੇ ਜਿਹੜੇ ਮੈਂਬਰਸ ਹੈਗੇ ਆ ਉਹਨਾਂ ਨੇ ਉੱਥੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸੀ ਆਈ ਏ ਦੇ ਹੈੱਡ, ਐਫ ਬੀ ਆਈ ਦੇ ਹੈੱਡ, ਹੋਰ ਬਹੁਤ ਸਾਰੇ ਕਾਂਗਰਸਮੈਨ, ਸੈਨੇਟਰ ਵੀ ਹਾਜ਼ਰ ਹੁੰਦੇ ਆ, ਜਿਨ੍ਹਾਂ ਨੂੰ ਪਤਾ ਲੱਗਦਾ ਹੈਗਾ ਵੀ ਪੂਰੀ ਦੁਨੀਆ 'ਚ ਕਿਹੜੇ-ਕਿਹੜੇ ਮੁਲਕ ਦੇ ਵਿੱਚ ਅਖੌਤੀ ਡੈਮੋਕ੍ਰੇਸੀਆਂ ਦੇ ਵਿੱਚ ਧੱਕਾ ਹੁੰਦਾ ਹੈਗਾ ਆ। ਸੋ ਕਹਿੰਦੇ ਵੀ ਜਿਹੜੀਆਂ ਆਪਣੇ ਆਪ ਨੂੰ ਡੈਮੋਕ੍ਰੈਟਿਕ ਗਵਰਨਮੈਂਟ ਕਹਿੰਦੀਆਂ ਆ, ਉਹਨਾਂ ਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਆ ਵੀ ਤੁਸੀਂ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਆ ਵੀ ਨਹੀਂ ਜੀ ਅਸੀਂ ਤਾਂ ਇੱਥੇ ਡੈਮੋਕ੍ਰੇਸੀ ਆ, ਫਰੀਡਮ ਆਫ ਸਪੀਚ ਹੈਗੀ ਆ, ਦੂਸਰੇ ਪਾਸੇ ਜਿਹੜਾ ਆ ਤੁਸੀਂ ਸ਼ਰੇਆਮ ਜਿਹੜਾ ਆ ਧੱਕਾ ਕਰ ਰਹੇ ਆ ਤੇ ਲੋਕਾਂ ਨੂੰ ਜਿਹੜਾ ਅੰਦਰ ਕਰ ਰਹੇ ਹੈਗੇ ਆ, ਜਿਨ੍ਹਾਂ ਦੇ ਵਿੱਚ ਐਜੂਕੇਸ਼ਨਲ, ਪ੍ਰੋਫੈਸ਼ਨਲ ਲੋਕ ਆਉਂਦੇ ਹੈਗੇ ਆ, ਉਹਨਾਂ ਨੂੰ ਸਾਈਕੋਲੋਜੀਕਲੀ ਡਿਸਟ੍ਰੈਸ ਕੀਤਾ ਜਾਂਦਾ ਹੈਗਾ। ਸੋ ਇਹ ਫਰੀਡਮ ਹਾਊਸ ਨੇ ਦੋ ਦਿਨ ਪਹਿਲਾਂ ਜਿਹੜੀ ਰਿਪੋਰਟ ਛਾਪੀ ਹੈਗੀ ਆ ਤੇ ਕਾਫੀ ਜਿਹੜੀ ਇਹ ਦਿਲ ਕੰਬਾਊ ਹੈਗੀ ਆ। ਤੁਸੀਂ ਸਰਚ ਵੀ ਕਰ ਸਕਦੇ ਹੈਗੇ ਆ ਫਰੀਡਮ ਹਾਊਸ ਗੂਗਲ ਤੇ ਜਾ ਕੇ, special report two thousand twenty four, no way in or out, authoritarian control on the freedom of movement, ਇਹ ਜਿਹੜੀ ਰਿਪੋਰਟ ਆ। ਸੋ ਆਉਣ ਵਾਲੇ ਸਮੇਂ 'ਚ ਜ਼ਰੂਰ ਆਪਾਂ ਪ੍ਰੋਫੈਸ਼ਨਲ ਕਿਸੇ ਬੰਦੇ ਦੇ ਨਾਲ ਤੁਹਾਡੇ ਨਾਲ ਇਹ ਜਿਹੜੀ ਪੂਰੀ ਦੀ ਪੂਰੀ ਰਿਪੋਰਟ ਆ ਉਹ ਸਾਂਝੀ ਕਰਾਂਗੇ।
ਜੀ ਬਿਲਕੁਲ। ਸੋ ਮੋਦੀ ਦੇ ਜਿਹੜੇ ਫੈਨ ਨੇ ਜਾਂ ਜਿਹੜੀ ਭਾਰਤੀ ਮਸ਼ੀਨਰੀ ਦੇ ਜਿਹੜੇ ਭਗਤ ਨੇ, ਉਹਨਾਂ ਨੂੰ ਤਾਂ ਲੱਗਦਾ ਹੋਣਾ ਕਿ ਸ਼ਾਇਦ ਅਸੀਂ ਇਹ ਗੱਲਾਂ ਜਿਹੜੀਆਂ ਨੇ ਕਹਿਣੇ ਆ ਕਮੈਂਟਰੀ ਦੇ ਤੌਰ ਤੇ ਐਡ ਕਰ ਦਿੰਦੇ ਆ, ਪਰ ਰਿਪੋਰਟਾਂ ਨੂੰ ਤੁਸੀਂ ਕਿਵੇਂ ਝੁਠਲਾਓਗੇ? ਤੁਸੀਂ ਕਿਵੇਂ ਕਹੋਗੇ ਕਿ ਜਿਹੜੇ ਦਰਜਾਬੰਦੀ ਹੈ ਜਿਹੜੀ ਵਿਸ਼ਵ ਭਰ ਦੇ ਵਿੱਚ ਪ੍ਰੈਸ ਫਰੀਡਮ ਇੰਡੈਕਸ ਦੇ ਵਿੱਚ, ਉੱਥੇ ਤੁਸੀਂ ਕਿਵੇਂ ਕਹੋਗੇ ਕਿ ਇੱਕ ਸੌ ਨੰਬਰ ਉਨਾਹਠਵਾਂ ਨਹੀਂ ਹੈ ਇੱਕ ਸੌ ਪਚੱਤਰ ਦੇਸ਼ਾਂ ਦੇ ਵਿੱਚੋਂ? ਸੋ ਡੈਕਨ ਹੈਰਲਡ ਉੱਥੋਂ ਦਾ ਹੀ ਅਦਾਰਾ ਜਿਹੜਾ ਕਹਿੰਦਾ ਕਿ ਪ੍ਰੈਸ ਫਰੀਡਮ ਇਨ ਇੰਡੀਆ, ਜਿਹੜੇ ਪੰਜ ਜਰਨਲਿਸਟ ਮਾਰੇ ਗਏ, ਦੋ ਸੌ ਛੱਬੀ ਨੂੰ ਟਾਰਗੇਟ ਕੀਤਾ ਗਿਆ ਵੀਹ ਸੌ ਤੇਈ ਦੇ ਵਿੱਚ। ਇਸੇ ਤਰ੍ਹਾਂ ਜੇਕਰ ਹੋਰ ਆਪਾਂ ਲਿਸਟਾਂ ਦੀ ਗੱਲ ਕਰੀਏ, ਜਿਹੜੇ ਸ਼ਾਰਟ ਦੇ ਵਿੱਚ ਹੀ ਡੈਕਨ ਹੈਰਲਡ ਦੇ ਤਾਂ ਆਪਾਂ ਹੈਰਲਡ ਦੇ ਬਾਰੇ ਤਾਂ ਆਪਾਂ ਗੱਲਬਾਤ ਕਰ ਹੀ ਰਹੇ ਹਾਂ। ਰਿਪੋਰਟਰਸ ਦੀ ਇੱਕ ਜਿਹੜੀ ਵੈਬਸਾਈਟ ਆ, ਉਹਦੇ ਬਾਰੇ ਉਹਦੇ ਉੱਤੇ ਲਿਖਿਆ ਗਿਆ ਕਿ ਜਦੋਂ ਤੋਂ ਮੋਦੀ ਸੱਤਾ ਦੇ ਵਿੱਚ ਆਇਆ, almost half of the twenty eight journalist killed in India। ਮਤਲਬ ਮੋਦੀ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਿਹੜੇ ਅਠਾਈ ਜਰਨਲਿਸਟ ਮਾਰੇ ਗਏ ਨੇ ਇੰਡੀਆ ਦੇ ਵਿੱਚ, ਉਹ ਤੇਰਾਂ ਉਹਨਾਂ ਦੇ ਵਿੱਚੋਂ ਅਜਿਹੇ ਨੇ ਜਿਹੜਾ ਮੋਦੀ ਨੂੰ ਕ੍ਰਿਟੀਸਾਈਜ਼ ਕਰਦੇ ਸੀ, ਇਸ ਕਰਕੇ ਮਾਰੇ ਗਏ ਨੇ। ਇਸੇ ਤਰ੍ਹਾਂ ਜੇਕਰ ਹੋਰ ਰਿਪੋਰਟਾਂ ਤੇ ਆਪਾਂ ਗੌਰ ਕਰੀਏ, ਜਿਹੜੇ ਜਿਵੇਂ ਜਿਹੜੇ ਵੱਡੇ ਅਦਾਰੇ ਨੇ ਵਿਸ਼ਵ ਭਰ ਦੇ ਵਿੱਚ ਜਿਹੜੇ ਦੇਖਦੇ ਨੇ, ਵਾਸ਼ਿੰਗਟਨ ਪੋਸਟ ਦਾ ਇੱਕ ਓਪੀਨੀਅਨ ਆਰਟੀਕਲ ਆ ਮਈ ਤਿੰਨ ਵੀਹ ਸੌ ਚੌਵੀ ਦਾ, ਜਿਹੜਾ ਕਹਿੰਦੇ ਕਿ journalism in India is under assault। ਇਸੇ ਤਰ੍ਹਾਂ ਫਰਾਂਸ ਚੌਵੀ ਦੀ ਰਿਪੋਰਟ ਆ, journalist face increasing threats as India's press freedom। ਇਸੇ ਤਰ੍ਹਾਂ ਹੋਰ ਬਥੇਰੀਆਂ ਜਿਹੜੀਆਂ ਕੌਮਾਂਤਰੀ ਪੱਧਰ ਦੀਆਂ ਰਿਪੋਰਟਾਂ ਨੇ। ਸੀ ਐਨ ਐਨ ਦੀ ਇੱਕ ਰਿਪੋਰਟ ਹੈ, India's free press is not so free after a decade of Modi, Modi ਦੇ ਜਿਹੜੇ ਕਾਰਜਕਾਲ ਤੋਂ ਬਾਅਦ। ਸੋ ਭਾਵੇਂ ਉੱਥੋਂ ਦੇ, ਭਾਵੇਂ ਇਕਨੋਮਿਸਟ ਦੀ ਕੋਈ ਰਿਪੋਰਟ ਚੱਕ ਲਓ, media media freedom is in India is under threat under threat media freedom in India. ਸੋ ਇਹਨਾਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਸਬਜੈਕਟ ਨਾਲ, ਤਰ੍ਹਾਂ ਤਰ੍ਹਾਂ ਦੀਆਂ ਹੈਡਲਾਈਨਜ਼ਾਂ ਹੈਡਲਾਈਨਸ ਦੇ ਨਾਲ ਉਹਨਾਂ ਨੇ ਉੱਥੇ ਕ੍ਰਿਟੀਸਾਈਜ਼ ਕੀਤਾ ਔਰ ਇਹ ਉੱਥੋਂ ਦੇ ਅਦਾਰੇ ਵੀ ਇਹ ਗੱਲ ਮੰਨਦੇ ਨੇ ਕਿ ਵਾਕਈ ਇੱਥੇ ਪੱਤਰਕਾਰਤਾ ਕਰਨੀ ਬਹੁਤ ਔਖੀ ਆ। ਕੋਈ ਪੱਤਰਕਾਰ ਆ, ਉਹਨੂੰ ਹਵਾਈ ਜਹਾਜ਼ ਦੀ ਜਿਹੜੀ ਯਾਤਰਾ ਜਾਂ ਏਅਰ ਜਿਹੜਾ ਟਰੈਵਲ ਆ, ਉਹ ਨਹੀਂ ਕਰਨ ਦਿੱਤਾ ਜਾਂਦਾ। ਜਿਵੇਂ ਅੰਗਦ ਸਿੰਘ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੂੰ ਬਿਠਾ ਕੇ ਰੱਖਿਆ ਜਾਂਦਾ। ਇੱਥੇ ਮਿਡ ਡੇ ਮੀਲ ਦੀ ਸਟੋਰੀ ਕਰਨ ਤੇ ਪੱਤਰਕਾਰਾਂ ਨੂੰ ਕੁੱਟਿਆ ਜਾਂਦਾ। ਜੇ ਕੋਈ ਪੱਤਰਕਾਰ ਕਿਸੇ ਹਿੰਦੂ ਜਥੇਬੰਦੀ ਦੇ ਕਿਸੇ ਵਰਕਰ ਨੂੰ ਸਵਾਲ ਕਰ ਲੇ, ਉਹਨੂੰ ਕੁੱਟ-ਕੁੱਟ ਕੇ ਭੀੜ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ। ਸੋ ਇਹ ਹਾਲੀਆ ਸਾਲਾਂ ਦੇ ਵਿੱਚ ਜਿਹੜੇ ਹਾਲਾਤ ਨੇ, ਉਹ ਭਾਰਤ ਦੇ ਜਰਨਲਿਜ਼ਮ ਦੇ ਮਾਮਲੇ ਦੇ ਵਿੱਚ ਹੋ ਚੁੱਕੇ ਨੇ। ਇੱਕ ਐਮਰਜੈਂਸੀ ਐਲਾਨੀ ਹੋਈ ਸੀ ਜਿਹੜੀ ਕਿ ਪਝੱਤਰ ਛਿਹੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਲਾਈ ਸੀ, ਪਰ ਹੁਣ ਇੱਕ ਅਣਐਲਾਨੀ ਐਮਰਜੈਂਸੀ ਜਿੱਥੇ ਸਰਕਾਰ ਦਾ ਆਲੋਚਨਾ ਝੱਲਣ ਦਾ ਮਾਦਾ ਖਤਮ ਹੋਣ ਦੀ ਕਗਾਰ ਤੇ ਪਹੁੰਚ ਗਿਆ।
ਜੀ, ਫਰੀਡਮ ਹਾਊਸ ਦੀ ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਕੱਲੇ ਉਹ ਪਾਸਪੋਰਟ ਨਹੀਂ ਕਬਜ਼ੇ ਦੇ ਵਿੱਚ ਲੈਂਦੇ, ਜਿਹੜੇ ਅਕੈਡਮੀਸ਼ੀਅਨ ਆ ਜਾਂ ਜਰਨਲਿਸਟ ਆ ਜਾਂ ਡਿਸੀਡੈਂਟਸ ਹੈਗੇ ਆ ਜਾਂ ਹਿਊਮਨ ਰਾਈਟਸ ਐਕਟਿਵਿਸਟ ਆ, ਉਹਨਾਂ ਦੇ ਜਿਹੜੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਦੇ ਕਾਰਡ ਆ, ਓ ਸੀ ਆਈ ਕਾਰਡ, ਉਹ ਵੀ ਕੈਂਸਲ ਕਰ ਦਿੱਤੇ ਜਾਂਦੇ ਆ।
ਜੀ ਜੀ ਬਿਲਕੁਲ।
ਕਹਿੰਦੇ ਪਈ ਆਰਟੀਕਲ ਚੌਦਾਂ ਦੇ ਮੁਤਾਬਕ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਮਈ ਦੋ ਹਜ਼ਾਰ ਤੇਈ ਤਾਈਂ ਇੱਕ ਸੌ ਦੋ ਲੋਕਾਂ ਦੇ ਓ ਸੀ ਆਈ ਕਾਰਡ ਜਿਹੜੇ ਆ ਕੈਂਸਲ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਜਰਨਲਿਸਟ ਸੀ, ਅਕੈਡਮਿਕ ਸੀ, ਐਕਟਿਵਿਸਟ ਸੀਗੇ। ਸੋ ਜਦੋਂ ਉਹਨਾਂ ਦੇ ਕਹਿੰਦੇ ਓ ਸੀ ਆਈ ਕਾਰਡ ਵਿਡਰਾ ਕਰ ਲਏ ਜਾਂਦੇ ਆ ਤੇ ਉਹਨਾਂ ਨੂੰ ਮੁਲਕ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਂਦਾ। ਸੋ ਇਦਾਂ ਦਾ ਜਿਹੜਾ ਡਿਸੀਜਨ ਆ ਉਹ ਭਾਰਤ ਦੀ ਸਰਕਾਰ ਵੱਲੋਂ ਲਿਆ ਜਾਂਦਾ ਹੈਗਾ। ਸੋ ਇਹ ਇਹ ਪੰਜ ਮੁਲਕ, ਪੰਜ ਛੇ ਮੁਲਕ ਜਿਹੜੇ ਆ ਕਾਫੀ ਐਕਸਪੋਜ਼ ਹੋਏ ਆ, Belarus, India, Saudi Arabia, Egypt, Rwanda, Nicaragua. ਤੇ ਦੂਸਰੇ ਪਾਸੇ ਤੁਸੀਂ ਦੇਖਦੇ ਹੀ ਆ ਵੀ ਕਿਸ ਹਿਸਾਬ ਦੇ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ ਹੈਗਾ।
ਹੂੰ ਹੂੰ
ਜਿਹੜੇ ਬਾਹਰ ਲੋਕ ਆ, ਕੋਈ ਆਜ਼ਾਦੀ ਦੀ ਗੱਲ ਕਰਦਾ ਹੈਗਾ, ਆਪਣੀ ਹੱਕਾਂ ਦੀ ਗੱਲ ਕਰਦਾ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਲਈ ਉਹਨਾਂ ਨੂੰ ਜਿਹੜੇ ਭਾੜੇ ਦੇ ਉੱਤੇ ਜਿਹੜੇ ਲੋਕਾਂ ਨੂੰ ਖਰੀਦਿਆ ਜਾਂਦਾ ਤਾਂ ਕਿ ਉਹਨਾਂ ਨੂੰ ਈਵਨ ਮਾਰ ਵੀ ਦਿੱਤਾ ਜਾਵੇ।
ਜੀ
ਇਹ ਨਿਖਿਲ ਗੁਪਤਾ ਦੇ ਕੇਸ ਦੇ ਸੰਬੰਧ ਦੇ ਵਿੱਚ ਆਪਾਂ ਦੇਖਿਆ ਹੈਗਾ। ਸੋ ਫਰੀਡਮ ਹਾਊਸ ਇੱਕ ਇੰਡੀਪੈਂਡੈਂਟ ਆਰਗੇਨਾਈਜੇਸ਼ਨ ਹੈਗੀ ਆ ਵਿਦਆਊਟ ਐਨੀ ਪਾਰਟੀ ਅਫੀਲੀਏਸ਼ਨ, ਤੇ ਜੋ ਕੁਝ ਦੁਨੀਆ ਦੇ ਵਿੱਚ ਵਾਪਰਦਾ ਉਹ ਇਸ ਨੂੰ ਰਿਪੋਰਟ ਕਰਦੇ ਹੈਗੇ ਆ। ਰੀਸੈਂਟ ਰਿਪੋਰਟ ਆਈ ਆ, ਪੜ੍ਹਨਾ ਜ਼ਰੂਰ ਚਾਹੀਦਾ ਕਿਉਂਕਿ ਆਪਾਂ ਪੜ੍ਹਦੇ ਨਹੀਂ ਹੈਗੇ ਤੇ ਸਾਨੂੰ ਪਤਾ ਨਹੀਂ ਲੱਗਦਾ, ਐਵੇਂ ਇੱਕ ਦੂਜੇ ਤੋਂ ਟਿਕਟੌਕ ਤੇ ਗੱਲਾਂ ਦੇਖ ਕੇ ਗੱਪਾਂ ਛੱਡਦੇ ਰਹਿੰਦੇ ਆ। ਸੋ ਬਿਲਕੁਲ ਤੁਹਾਨੂੰ ਟਾਈਟਲ ਵੀ ਮੈਂ ਦੱਸਤਾ, ਫਰੀਡਮ ਹਾਊਸ ਗੂਗਲ ਤੇ ਜਾ ਕੇ ਸਰਚ ਕਰ ਲਿਓ ਤੇ special report ਦੋ ਹਜ਼ਾਰ ਚੌਵੀ, "No Way In or Out: Authoritarian Control on the Freedom of Movement", ਇਹ ਜਿਹੜੀ ਰਿਪੋਰਟ ਪੇਸ਼ ਹੋਈ ਹੈ।
ਜੀ ਜੀ, ਸੋ ਆਪਾਂ ਜਿਹੜੀ ਚਰਚਾ ਫਰੀਡਮ ਹਾਊਸ ਦੀ ਰਿਪੋਰਟ ਤੇ ਲਗਾਤਾਰ ਕੀਤੀ ਸੀਗੀ, ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਬੜੀ ਤਫਸੀਲ ਦੇ ਨਾਲ ਇਸ ਗੱਲ ਦੀ ਜਾਣਕਾਰੀ ਦਿੱਤੀ ਸੀ ਕਿ ਕਿਹੜੀਆਂ-ਕਿਹੜੀਆਂ ਮੱਦਾਂ ਨੂੰ ਜਿਹੜਾ ਉਹ ਸਾਂਝਾ ਕੀਤਾ ਗਿਆ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਆਧਾਰ ਤੇ ਉੱਤੇ ਇਹ ਰਿਪੋਰਟ ਜਿਹੜੀ ਦੱਸੀ ਗਈ ਹੈ। ਇਸ ਰਿਪੋਰਟ ਦੇ ਵਿੱਚ ਗੌਰ ਕਰਨ ਵਾਲੀ ਜਿਹੜੀ ਗੱਲ ਆ, ਉਹ ਇੱਕ ਇਹ ਵੀ ਆ ਕਿ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਸ ਤਰੀਕਾ ਕਾਰ ਦੇ ਨਾਲ ਜਿਹੜੇ ਹੋਰ ਮੁਲਕ ਨੇ, ਉੱਥੇ ਵੀ ਜਿਹੜੀ ਫਰੀਡਮ ਦੀ ਗੱਲ ਆ, ਉੱਥੇ ਵੀ ਜਿਹੜੀ ਇਹ ਗੱਲ ਆ ਕਿ ਆਜ਼ਾਦੀ ਦੇ ਨਾਲ ਗੱਲ ਕਰਨ ਦੀ ਜਾਂ ਸਰਕਾਰਾਂ ਦੇ ਵਿੱਚ ਆਲੋਚਨਾ ਝੱਲਣ ਦਾ ਜਿਹੜਾ ਮਾਦਾ, ਉਹ ਦੂਜੇ ਮੁਲਕਾਂ ਦਾ ਵੀ ਨਾ ਸ਼ੁਮਾਰ ਆ। ਪਰ ਤੁਸੀਂ ਦੇਖੋ ਕਿ ਕੰਪੈਰੀਜ਼ਨ ਤਾਂ ਜਦੋਂ ਉੱਥੋਂ ਦੇ ਲੋਕ ਕਰਦੇ ਨੇ ਜਾਂ ਮੋਦੀ ਭਗਤ ਕਰਦੇ ਨੇ, ਉਹ ਕੰਪੈਰੀਜ਼ਨ ਤਾਂ ਕਰਦੇ ਨੇ ਕੈਨੇਡਾ, ਅਮਰੀਕਾ ਵਰਗੇ, ਇੰਗਲੈਂਡ ਵਰਗੇ ਮੁਲਕਾਂ ਦੇ ਨਾਲ, ਪਰ ਦੋਨਾਂ ਦੀ ਜਿਹੜੀ ਦਰਜਾਬੰਦੀ ਆ, ਉਹ ਹੈਗੀ ਆ ਦੁਨੀਆ ਦੇ ਜਿਹੜੇ ਉਹ ਮੁਲਕ ਨੇ ਜਿਹੜੇ ਨਾ ਤਾਂ ਆਰਥਿਕਤਾ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਨਾਲ ਮੇਲ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਲੋਕਤੰਤਰ ਦੀ ਜਨਨੀ ਆ, ਤੇ ਉਸ ਮਾਮਲੇ ਦੇ ਵਿੱਚ ਉਸ ਕਸੌਟੀ ਦੇ ਉੱਤੇ ਵੀ ਉਹ ਖਰੇ ਜਿਹੜੇ ਆ ਉਹ ਨਹੀਂ ਉਤਰਦੇ। ਸੋ ਇਸੇ ਕਰਕੇ ਜਿਹੜੀਆਂ ਵੀ ਰਿਪੋਰਟਾਂ ਆਉਂਦੀਆਂ ਨੇ, ਚਾਹੇ ਫਰੀਡਮ ਪ੍ਰੈਸ ਇੰਡੈਕਸ ਦੀ ਗੱਲ ਆਉਂਦੀ ਆ ਦੁਨੀਆ ਭਰ ਦੇ ਵਿੱਚ, ਆਪਾਂ ਉਹਨਾਂ ਤੇ ਵੀ ਚਰਚਾ ਕਰਦੇ ਆ। ਜਿਸ ਮਾਮਲੇ ਦੇ ਵਿੱਚ ਵੀ ਦਰਜਾਬੰਦੀ ਜਿਹੜੀ ਆ ਉਹ ਆਈ ਹੋਵੇ, ਕੋਈ ਵੀ ਰਿਪੋਰਟ ਆਈ ਹੋਵੇ, ਆਪਾਂ ਬਿਨਾਂ ਇਹ ਪਰਵਾਹ ਕੀਤਿਆਂ ਕਿ ਉਹ ਸਰਕਾਰਾਂ ਉੱਥੇ ਸੋਸ਼ਲ ਮੀਡੀਆ ਨੂੰ ਚੱਲਣ ਨਹੀਂ ਦੇ ਰਹੀਆਂ ਜਾਂ ਆਵਾਜ਼ ਨਹੀਂ ਚੁੱਕਣ ਦੇ ਰਹੀਆਂ, ਹਮੇਸ਼ਾ Punjabi Radio U S A ਦੇ ਇਸ ਮੰਚ ਦੇ ਉੱਤੇ ਆਪਾਂ ਇਹਨਾਂ ਰਿਪੋਰਟਾਂ ਦੇ ਬਾਰੇ ਬੜੀ ਧੜੱਲੇ ਦੇ ਨਾਲ, ਬੜੀ ਬੇਬਾਕੀ ਦੇ ਨਾਲ ਜਿਹੜੀ ਚਰਚਾ ਉਹ ਹਮੇਸ਼ਾ ਕਰਦੇ ਰਹੇ ਹਾਂ ਤੇ ਕਰਦੇ ਰਵਾਂਗੇ, ਕਿਉਂਕਿ ਇਹ ਮੰਚ ਜਿਹੜਾ ਉਹ ਇਸੇ ਕਰਕੇ ਹੀ ਆਪਣਾ ਸਾਰੇ ਪੰਜਾਬੀਆਂ ਦਾ ਇਹ ਮੰਚ ਆ Punjabi Radio U S A, ਕਿ ਇੱਥੇ ਹਮੇਸ਼ਾ ਹੱਕ ਹਕੂਕ ਦੀ ਜਿਹੜੀ ਗੱਲ ਆ ਉਹ ਹੁੰਦੀ ਹੈ ਤੇ ਹਮੇਸ਼ਾ ਇੱਥੇ ਆਪਾਂ ਮਨੁੱਖਤਾਵਾਦੀ ਜਿਹੜੀ ਅਪਰੋਚ ਆਪਣੇ ਸਾਰਿਆਂ ਦੀ, ਜੋ ਆਪਾਂ ਨੂੰ ਗੁਰੂ ਸਾਹਿਬਾਨ ਨੇ ਜਾਂ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜਿਹੜੀ ਗੱਲ ਕਹੀ ਆ ਕਿ ਤੁਸੀਂ ਸੱਚ ਦੇ ਨਾਲ ਖੜਨਾ, ਤੁਸੀਂ ਮਜਲੂਮ ਦੇ ਹੱਕ ਦੇ ਵਿੱਚ ਖੜਨਾ, ਤਾਂ ਹਮੇਸ਼ਾ ਆਪਾਂ ਉਸ ਗੱਲ ਉੱਤੇ ਚਰਚਾ ਜਾਂ ਪਹਿਰਾ ਦੇਣ ਦੀ ਕੋਸ਼ਿਸ਼ ਦੇ ਵਿੱਚ ਆ। ਹਾਲਾਂਕਿ ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਹੀ ਝੰਡਾ ਬਰਦਾਰ ਆ, ਪਰ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ।